ਸਵਾਗਤ ਹੈ ਜੀ, ਤੁਸੀਂ ਜੁੜੇ ਹੋ ਨਿਊਜ਼ ਪੰਜਾਬ ਦੀ ਚੈਨਲ ਦੇ ਨਾਲ, ਮੈਂ ਹਾਂ ਜਗਰਾਜ ਸਿੰਘ ਗਿੱਲ। ਦੋ ਹਜ਼ਾਰ ਪੱਚੀ ਦਾ ਅੱਜ ਆਖਰੀ ਦਿਨ ਇਸ ਸਾਲ ਦਾ, ਜੇ ਕਹਿ ਲਈਏ ਤਾਂ ਅੱਜ ਕੁਝ ਘੰਟਿਆਂ ਦਾ ਇਹ ਦਿਨ ਰਹਿ ਗਿਆ ਹੈ। ਸੋ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਸਮਾਂ ਗੁਜ਼ਰਿਆ, ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਕਿੱਦਾਂ ਦੇ ਲੋਕਾਂ ਦੇ ਨਾਲ ਵਾਰਤਾਲਾਪ ਹੋਈ, ਕੀ ਕੁਝ ਦੋ ਹਜ਼ਾਰ ਪੱਚੀ ਦੇ ਵਿੱਚ ਵਾਪਰਿਆ, ਸਾਰੀ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮਨਪ੍ਰੀਤ ਸਿੰਘ ਹੁਣੀ ਹਾਜ਼ਰ ਨੇ। ਆਪਾਂ ਪਹਿਲਾਂ ਸਵਾਗਤ ਕਰ ਲਈਏ। ਮਨਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ।
ਪਹਿਲਾਂ ਤਾਂ ਸਾਲ ਦੇ ਆਖਰੀ ਜਿਹੜਾ ਅੱਜ ਦਿਨ ਆ ਤੇ ਕੁਝ ਘੰਟਿਆਂ ਲਈ ਕੁਝ ਘੰਟੇ ਰਹਿ ਗਏ ਆ ਤੇ ਉਹਦੇ ਲਈ ਵੀ
ਕੁਝ ਘੰਟੇ ਰਹਿ ਗਏ ਬਸ। ਤਕਰੀਬਨ ਮੰਨ ਕੇ ਚੱਲੋ ਕਿ ਦੋ ਵੱਜ ਚੁੱਕੇ ਆ।
ਹਾਂਜੀ।
ਤੇ ਦੋ ਤੇ ਅੱਠ ਤੇ ਦਸ ਦਸ ਘੰਟੇ ਰਹਿ ਗਏ।
ਦਸ ਘੰਟਿਆਂ ਦਾ ਇਹ ਜਿਹੜਾ ਅੱਜ ਦਾ ਸਾਲ ਦਾ ਸਮਾਂ ਜਿਹੜਾ ਰਹਿ ਗਿਆ ਹੈਗਾ, ਉਸ ਤੋਂ ਬਾਅਦ ਅਸੀਂ ਪ੍ਰਵੇਸ਼ ਕਰ ਜਾਵਾਂਗੇ ਦੋ ਹਜ਼ਾਰ ਛੱਬੀ ਦੇ ਵਿੱਚ।
ਛੱਬੀ ਦੇ ਵਿੱਚ, ਸਹੀ ਗੱਲ ਹੈ।
ਸੋ ਦੋ ਹਜ਼ਾਰ ਪੱਚੀ ਦੇ ਵਿੱਚ ਆਪਾਂ ਕਿਸ ਤਰ੍ਹਾਂ ਲੋਕਾਂ ਦੇ ਨਾਲ ਵਿਚਰੇ, ਕਿਸ ਤਰ੍ਹਾਂ ਦੀਆਂ ਆਪਾਂ ਆਪਣੇ ਚੈਨਲ ਤੇ ਚੈਨਲ ਰਾਹੀਂ ਸਾਂਝੀਆਂ ਜਾਣਕਾਰੀਆਂ ਕੀਤੀਆਂ, ਕਿੱਦਾਂ ਦੇ ਲੋਕਾਂ ਦੇ ਨਾਲ ਮੇਲ ਮਿਲਾਪ ਰਿਹਾ, ਦੋ ਹਜ਼ਾਰ ਪੱਚੀ ਦਾ ਥੋੜਾ ਜਿਹਾ ਆਪਾਂ ਜਿਹੜਾ ਐਕਸਪੀਰੀਅੰਸ ਰਿਹਾ ਵਾ, ਆਪਾਂ ਉਹ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ।
ਓਵਰਆਲ ਵਧੀਆ ਐਕਸਪੀਰੀਅੰਸ ਰਿਹਾ ਆਪਣਾ। ਬਹੁਤ ਸਾਰੇ ਨਵੇਂ ਲੋਕਾਂ ਨੂੰ ਮਿਲੇ ਆ, ਕੁਝ ਵਧੀਆ ਐਕਸਪੀਰੀਅੰਸ ਮਿਲੇ ਆ, ਕੁਝ ਠੀਕ ਠਾਕ ਐਕਸਪੀਰੀਅੰਸ ਮਿਲੇ ਆ।
ਜੀ।
ਤੇ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਨਵੇਂ ਲੋਕਾਂ ਨੂੰ ਹੋਰ ਮਿਲਿਆ ਜਾਵੇ ਦੋ ਹਜ਼ਾਰ ਛੱਬੀ ਦੇ ਵਿੱਚ। ਜੋ ਪੁਰਾਣੇ ਸਾਲ ਦੇ ਵਿੱਚ ਬੀਤ ਗਿਆ, ਇਹਦੇ ਵਿੱਚ ਉਹਨੂੰ ਭੁੱਲ ਕੇ ਨਵੇਂ ਸਾਲ ਵਿੱਚ ਵਧਿਆ ਜਾਵੇ। ਜੋ ਕਿ ਕੁਝ ਆਪਾਂ ਆਪਦੇ ਲਈ ਜ਼ਿੰਦਗੀ ਚੇਂਜ ਕਰਨਾ ਚਾਹੁੰਦੇ ਹਾਂ, ਜਿਵੇਂ ਕੁਝ ਲੋਕ ਕਹਿੰਦੇ ਨੇ ਮੈਂ ਜਿਮ ਜਾਣਾ ਚਾਹੁੰਦਾ ਜਾਂ ਮੈਂ ਐਕਸਰਸਾਈਜ਼ ਕਰਨੀ ਚਾਹੁੰਦਾ ਜਾਂ ਕੁਝ ਵੀ ਕਰਨਾ ਚਾਹੁੰਦਾ, ਉਹਨੂੰ ਇੱਕ ਤਰੀਕ ਤੋਂ ਸਟਾਰਟ ਕਰਨਾ ਚਾਹੀਦਾ ਵੈਸੇ ਤਾਂ, ਜੋ ਕਿ ਕਦੇ ਹੁੰਦਾ ਨਹੀਂਗਾ। ਕੋਸ਼ਿਸ਼ ਹਰੇਕ ਸਾਲ ਆਪਾਂ ਕਰਦੇ ਹਾਂ ਕਿ ਇੱਕ ਤਰੀਕ ਤੋਂ ਆਪਾਂ ਜਿਮ ਜਾਇਆ ਕਰਾਂਗੇ, ਪਰ ਉਹ ਆਪਾਂ ਜਾ ਨਹੀਂ ਪਾਉਂਦੇ, ਇਹ ਪਤਾ ਨਹੀਂ ਕੀ ਚੱਕਰ ਹੈਗਾ ਹੁਣ। ਤੇ ਕਈ ਲੋਕ ਦੋਸਤ ਮੇਰੇ ਜੋ ਕੁਝ ਡਰਿੰਕ ਵਗੈਰਾ, ਉਹ ਕਹਿੰਦੇ ਕਿ ਇੱਕ ਸਾਲ ਇੱਕ ਤਰੀਕ ਤੋਂ ਆਪਾਂ ਡਰਿੰਕ ਬੰਦ ਕਰਨੀ ਆ, ਪਰ ਉਹ ਵੀ ਨਹੀਂ ਬੰਦ ਕਰ ਪਾਉਂਦੇਗੇ। ਪਰ ਕੋਸ਼ਿਸ਼ ਕਰੋ ਕਿ ਇਸ ਸਾਲ ਤੋਂ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਸਾਰੀਆਂ ਤਰੁੱਟੀਆਂ ਨੂੰ ਦੂਰ ਕਰਕੇ ਇੱਕ ਨਵੀਂ ਜ਼ਿੰਦਗੀ ਵਿੱਚ ਪੈਰ ਰੱਖੋ।
ਹੂੰ ਬਿਲਕੁਲ ਮਨਪ੍ਰੀਤ ਜੀ, ਇਹਦੇ ਨਾਲ ਨਾਲ ਆਪਾਂ ਬੱਚਿਆਂ ਨੂੰ ਵੀ ਖੁਸ਼ਖਬਰੀ ਦੱਸ ਹੀ ਦਈਏ ਫਿਰ।
ਹਾਂਜੀ, ਬੱਚਿਆਂ ਦੀ ਖੁਸ਼ਖਬਰੀ ਇਹ ਹੈ ਜੀ, ਹੁਣ ਤੋਂ ਤਕਰੀਬਨ ਸੱਤ ਕੁ ਮਿੰਟ ਪਹਿਲਾਂ ਦਾ ਟਵੀਟ ਆਇਆ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸੂਬੇ 'ਚ ਵੱਧ ਰਹੀ ਲਗਾਤਾਰ ਠੰਡ ਦੇ ਕਰਕੇ ਤੇ ਧੁੰਦ ਦੇ ਦੇਖਦੇ ਬੱਚਿਆਂ ਅਤੇ ਸਟਾਫ ਦੇ ਸਿਹਤ ਅਤੇ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਸੂਬੇ ਦੇ ਸਾਰੇ ਸਰਕਾਰੀ, ਏਡਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਵਿੱਚ ਅੱਠ ਜਨਵਰੀ ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਹਨ। ਹੁਣ ਸੂਬੇ ਦੇ ਸਾਰੇ ਸਕੂਲ ਅੱਠ ਸੱਤ ਜਨਵਰੀ ਤੱਕ ਛੁੱਟੀਆਂ ਕੀਤੀਆਂ, ਅੱਠ ਜਨਵਰੀ ਨੂੰ ਦੁਬਾਰਾ ਖੁੱਲਣਗੇ, ਆਮ ਦੇ ਨਾਲ ਖੁੱਲਣਗੇ।
ਸੋ ਇਹ ਜਿਹੜਾ ਠੰਡ ਨੂੰ ਵਾਧੇ ਕਾਰਨ ਜਿਹੜਾ ਅ, ਐਲਾਨ ਕੀਤਾ ਗਿਆ।
ਇਹ ਜਿਹੜਾ- ਇਹ ਜਿਹੜਾ- ਹਾਂ, ਇਹ ਜਿਹੜਾ ਟਵੀਟ ਕੀਤਾ ਹੈ, ਇਹ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਨੇ ਕੀਤਾ ਹੈ ਜੀ।
ਬਿਲਕੁਲ ਜੀ, ਬਿਲਕੁਲ, ਜਿਹੜਾ ਹੈਗਾ
ਸਵੇਰ ਦੇ ਹੀ ਬਹੁਤ ਸਾਰੇ ਮੈਸੇਜ ਦੇਖ ਰਹੇ ਸੀਗੇ, ਫੇਸਬੁੱਕ ਉੱਪਰ ਆ ਰਹੇ ਸੀਗੇ, ਛੁੱਟੀਆਂ ਹੋਣੀਆਂ ਚਾਹੀਦੀਆਂ। ਲੋਕ ਕਹਿ ਰਹੇ ਸੀ ਟਵੀਟ ਉਡੀਕਦੇ ਪਏ ਆ, ਟਵੀਟ ਉਡੀਕਦੇ, ਪਰ ਉਹਨਾਂ ਦਾ ਟਵੀਟ ਹੁਣ ਆ ਹੀ ਗਿਆ, ਤਕਰੀਬਨ ਸੱਤ ਮਿੰਟ ਪਹਿਲਾਂ ਟਵੀਟ ਆਇਆ।
ਸੋ ਵ- ਇਹ- ਇਹ ਜਿਹੜੀ ਬੱਚਿਆਂ ਲਈ ਵੀ ਤੇ ਮਾਪਿਆਂ ਲਈ ਵੀ ਇਹ ਠੀਕ ਹੈ, ਕਿਉਂਕਿ ਬੱਚੇ ਜ਼ਿਆਦਾ ਮਾਰਨਿੰਗ ਟਾਈਮ ਜਿਹੜੇ ਸਕੂਲ ਜਾਂਦੇ ਨੇ ਤਾਂ ਠੰਡ ਲੱਗਣ ਦੇ ਚਾਂਸ ਹੈਗੇ ਨੇ। ਅੱਜ ਸ਼ੀਤ ਲਹਿਰ ਜਿਹੜੀ ਚੱਲ ਰਹੀ ਹੈ, ਠੰਡ ਦਾ ਪ੍ਰਕੋਪ ਜਿਹੜਾ ਹੁਣ ਵਧਣਾ ਸ਼ੁਰੂ ਹੋ ਗਿਆ।
ਸੀਤ ਲਹਿਰ ਚੱਲ ਦੂਜੀ ਗੱਲ ਇਹ ਹੈ ਕਿ ਜਿਹੜੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਦੇ ਕਰਕੇ ਵੈਸੇ ਮੌਸਮ ਬਹੁਤ ਠੰਡਾ ਹੋ ਗਿਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੀ ਬੱਚਿਆਂ ਨੂੰ ਬਚਾ ਕੇ ਰੱਖਣ ਦੀ ਲੋੜ ਹੁੰਦੀ ਆ।
ਬਿਲਕੁਲ ਲੋੜ।
ਕਿਉਂਕਿ ਹਵਾ ਠੰਡੀ ਵਗਦੀ ਪਈ ਆ, ਧੁੰਦ ਬਹੁਤ ਜ਼ਿਆਦਾ ਹੈਗੀ ਆ। ਜੋ ਮੋਸਟਲੀ ਐਕਸੀਡੈਂਟ ਹੁੰਦੇ ਨੇ, ਇਹਨਾਂ ਦਿਨਾਂ 'ਚ ਹੁੰਦੇ ਨੇ।
ਹੂੰ ਇਸ ਦੇ ਨਾਲ ਨਾਲ ਹੀ ਮਨਪ੍ਰੀਤ ਜੀ, ਜਿਵੇਂ ਆਪਾਂ ਦਰਸ਼ਕ ਆਪਣੇ ਨਾਲ ਜੁੜੇ ਨੇ, ਪੰਜਾਬ ਤੋਂ ਵੀ, ਦੇਸ਼ ਤੇ ਦੇਸ਼ ਵਿਦੇਸ਼ ਦੀ ਧਰਤੀ ਤੋਂ ਵੀ ਜੁੜੇ ਨੇ ਆਪਣੇ ਨਾਲ, ਆਪਾਂ ਸਾਰਿਆਂ ਨੂੰ ਇਹ ਅਪੀਲ ਵੀ ਕਰਦੇ ਹਾਂ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਕੁਝ ਅਜਿਹਾ ਤੁਹਾਡੇ ਨਾਲ ਵੀ ਹੋਇਆ ਹੋਵੇਗਾ ਜਿਹਨੂੰ ਲੈ ਕੇ ਤੁਸੀਂ ਆਪਣੇ ਦਿਮਾਗ ਤੇ ਕੁਝ ਟੈਨਸ਼ਨਾਂ ਵੀ ਲਈਆਂ ਹੋਣਗੀਆਂ। ਸੋ ਕੁਝ ਚੰਗਾ ਵੀ ਹੋਇਆ ਹੋਵੇਗਾ, ਚੰਗੇ ਦੇ ਨਾਲ ਨਾਲ ਮਾੜਾ ਜ਼ਰੂਰ ਹੋਇਆ ਹੋਵੇਗਾ। ਇਹ ਤਾਂ ਆਮ ਜਿਹੜੀ ਜ਼ਿੰਦਗੀ ਦੀ ਡੇਲੀ ਰੂਟੀਨ ਹੈ ਜਾਂ ਆਮ ਸਫ਼ਰ ਆਪਣਾ ਜ਼ਿੰਦਗੀ ਦਾ, ਇਹਦੇ ਵਿੱਚ ਚੰਗੇ ਮਾੜੇ ਪਲ ਜਿਹੜੇ ਦੋਨੇ ਚੱਲਦੇ ਰਹਿੰਦੇ ਨੇ।
ਜ਼ਿੰਦਗੀ ਆਪਣੀ। ਰਹਿੰਦੇ ਹਨ।
ਸੋ ਚੰਗੇ ਜਿਹੜੇ ਆ ਉਹ ਅਪਣਾ ਲਿਓ, ਜਿਹੜੇ ਮਾੜੇ ਸੀ ਉਹਨਾਂ ਨੂੰ ਛੱਡ ਦਿਓ।
ਛੱਡ ਦਿਓ, ਹਾਂਜੀ। ਨਸ਼ੇ ਪੱਤੇ ਤੋਂ ਦੂਰ ਰਹੋ ਬਸ।
ਜੇ ਕਿਸੇ ਨਾਲ- ਨਸ਼ੇ ਪੱਤੇ ਤੋਂ ਖਾਸ ਕਰਕੇ ਦੂਰ ਰਹੋ। ਨੌਜਵਾਨਾਂ ਨੂੰ ਖਾਸ ਕਰਕੇ ਸਾਡੀ ਅਪੀਲ ਆ, ਨਵਾਂ ਸਾਲ ਆ, ਕੱਲ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ। ਨਵੇਂ ਸਾਲ ਦੇ ਵਿੱਚ ਪ੍ਰਣ ਲਓ, ਜਿਸ ਤਰ੍ਹਾਂ ਮਨਪ੍ਰੀਤ ਜੀ ਨੇ ਕਿਹਾ ਸੀ ਕਿ ਇੱਕ ਤਰੀਕ ਨੂੰ ਆਪਾਂ ਆਹ ਪ੍ਰਣ ਲਵਾਂਗੇ, ਪਰ ਉਹ ਇੱਕ ਦਿਨ ਵਾਲੇ ਇੱਕ ਤਰੀਕ ਵਾਲੇ ਦਿਨ ਹੁੰਦਾ ਨਹੀਂ।
ਹੁੰਦਾ ਨਹੀਂਗਾ। ਦੇਖੋ, ਪਹਿਲੇ ਹਫਤਾ ਹੋ ਗਿਆ, ਫਿਰ ਲਗਾਤਾਰ ਹੋ ਜਾਂਦਾ ਹੈਗਾ।
ਬਿਲਕੁਲ, ਖਾਸ ਕਰਕੇ ਜਿਹੜੀ ਚੀਜ਼ ਨੂੰ ਆਪਾਂ ਕਹਿ ਲਈਏ ਵੀ ਆਹ ਇਹ ਦਿਨ ਕਰਨੀ, ਉਸ ਦਿਨ ਹੁੰਦੀ ਨਹੀਂ।
ਹੁੰਦੀ
ਹੋ ਸਕਦਾ ਹੁੰਦੀ ਹੈ, ਪਰ ਉਹ ਇੱਕ ਦੋ ਦਿਨ ਬਾਅਦ ਚੋਂ ਦੇਰ ਚਲੀ ਜਾਂਦੀ ਹੈ।
ਕਿਉਂਕਿ ਮੈਂ ਹੁਣ ਜਗਰਾਜ ਇੱਕ ਇਹ ਸੋਚਿਆ ਕਿ ਮੈਂ ਤਕਰੀਬਨ, ਵੈਸੇ ਤਾਂ ਮੇਰਾ ਹੁਣ ਵੀ ਤੁਸੀਂ ਦੇਖ ਲਓ, ਫੋਨ ਦੇਖ ਸਕਦੇ ਆ ਕਿ ਇੱਕ ਤਾਂ ਮੈਂ ਕੋਈ ਵੀ ਸੋਸ਼ਲ ਮੀਡੀਆ ਇੱਕ ਘੰਟੇ ਤੋਂ ਜ਼ਿਆਦਾ ਨਹੀਂ ਚਲਾਉਂਦਾ ਹੈਗਾ, ਇੱਕ ਘੰਟੇ ਦੀ ਮੇਰੀ ਲਿਮਟ ਲੱਗੀ ਹੋਈ ਹੈ। ਦੂਸਰਾ, ਮੈਂ ਸੱਤ ਤੋਂ ਲੈ ਕੇ ਅੱਠ ਹਜ਼ਾਰ ਕਦਮ ਤੁਰਦਾ, ਜੋ ਕਿ ਹੁਣ ਮੈਂ ਤੇਰਾਂ ਹਜ਼ਾਰ ਤੱਕ ਜਾਂ ਬਾਰਾਂ ਹਜ਼ਾਰ ਕਦਮ ਦੇ ਤੱਕ ਆਪਦੇ ਆਪ ਨੂੰ ਲੈ ਕੇ ਜਾਣਾ ਹੈਗਾ, ਜੋ ਮੈਂ ਪ੍ਰਣ ਕੀਤਾ ਹੈਗਾ। ਨਵੇਂ ਸਾਲ ਦੇ ਛੱਬੀ ਦੇ ਪੂਰੇ ਸਾਲ ਦੇ ਵਿੱਚ ਹਰ ਰੋਜ਼ ਮੈਂ ਬਾਰਾਂ ਤੋਂ ਲੈ ਕੇ ਤੇਰਾਂ ਹਜ਼ਾਰ ਤੱਕ ਕਦਮ ਤੁਰਨੇ ਹੀ ਤੁਰਨੇ ਆ।
ਹੂੰ ਬਿਲਕੁਲ, ਹਰੇਕ ਸਾਲ ਜੋ ਆਪਣਾ ਬੀਤ ਗਿਆ, ਉਹ ਸਮਾਂ ਆਪਣਾ ਚਲਾ ਗਿਆ, ਜ਼ਿੰਦਗੀ 'ਚ ਕਦੇ ਵੀ ਮੁੜ ਕੇ ਨਹੀਂ ਆਉਣਾ। ਇੱਕ ਜ਼ਬਾਨ 'ਚੋਂ ਕੱਢੇ ਹੋਏ ਲਫ਼ਜ਼, ਬੰਦੂਕ 'ਚੋਂ ਨਿਕਲੀ ਹੋਈ ਗੋਲੀ ਤੇ ਲੰਘਿਆ ਹੋਇਆ ਸਮਾਂ ਮੁੜ ਕੇ ਦੁਬਾਰਾ ਨਹੀਂ ਆਉਂਦਾ।
ਦੁਬਾਰਾ ਨਹੀਂ ਆਉਂਦਾ, ਸਹੀ।
ਸੋ ਇਹ ਜਿਹੜਾ ਸਮਾਂ ਪ੍ਰਮਾਤਮਾ ਨੇ ਤੁਹਾਨੂੰ ਜਿਹੜਾ ਬੜੀ ਕੀਮਤੀ ਜਿਹੜੀ ਜੀਵਨ ਦਿੱਤਾ, ਇਹਨੂੰ ਬੜਾ ਸੋਚ ਸਮਝ ਕੇ ਜਿਹੜਾ ਚੱਲਿਆ ਜਾਵੇ। ਸੋ ਚੰਗੇ ਜਿਹੜੇ ਵਿਚਾਰ ਆਪਣੇ ਸਮਾਜ ਦੇ ਵਿੱਚ ਲੈ ਕੇ ਤੁਸੀਂ ਚੱਲੋ ਔਰ ਲੋਕਾਂ ਦਾ ਭਲਾ ਕਰਨ ਤੱਕ ਸੋਚੋ। ਸੋ ਜੇਕਰ ਤੁਹਾਡੇ ਵੀ ਹੱਥ ਕੋਲੋਂ ਕੋਈ ਤੁਹਾਡੇ ਜਾਣੇ ਅਣਜਾਣੇ ਦੇ ਵਿੱਚ ਕਿਸੇ ਦਾ ਕੋਈ ਮਾੜਾ ਹੋ ਗਿਆ ਹੋਵੇ ਤਾਂ ਪਰਮਾਤਮਾ ਤੋਂ ਅਰਦਾਸ ਬੇਨਤੀ ਕਰਕੇ ਮਾਫੀ ਭਾਈ ਮੰਗ
ਇੱਕ ਚੀਜ਼ ਹੋਰ, ਨਵੇਂ ਸਾਲ 'ਚ ਇੱਕ ਚੀਜ਼ ਨਵੀਂ ਚੀਜ਼ ਕਰਕੇ ਦੇਖੋ ਤੁਸੀਂ, ਮਾਫ ਕਰਨਾ ਦੇਖ, ਮਾਫ ਕਰਕੇ ਦੇਖੋ ਕਿਸੇ ਨੂੰ। ਕਈ ਵਾਰ ਆਪਾਂ ਸੋਚਦੇ ਹਾਂ ਕਿ ਕੋਈ ਗੱਲਬਾਤ ਹੋਈ ਨੇ, ਮੈਂ ਉਹਨੂੰ ਮਾਫ ਨਹੀਂ ਕਰਨਾ। ਮਾਫ ਕਰਕੇ ਦੇਖੋ, ਖੁਸ਼ੀ ਮਿਲਦੀ ਆ।
ਹੂੰ
ਨਵੇਂ ਸਾਲ ਦੇ ਵਿੱਚ ਆਪਾਂ ਇਹ ਸੋਚੋ ਕਿ ਹਾਂ, ਜੇ ਕੋਈ ਗੱਲਬਾਤ ਹੁੰਦੀ ਹੈ, ਲੀਵ it ਕਰ ਦਿਓ ਬਸ।
ਆਪਣੇ ਆਪ ਨੂੰ ਜਿਹੜਾ ਸਕੂਨ ਵੀ ਮਿਲਦਾ ਹੈ।
ਸਕੂਨ ਮਿਲਦਾ, ਹਾਂ।
ਕਦੇ ਸੋਚਿਓ ਜ਼ਰੂਰ।
ਸੋਚਿਓ।
ਜਦੋਂ ਆਪਾਂ ਕਿਸੇ ਦੇ ਦਿਲ ਨੂੰ ਦੁਖਾਉਂਦੇ ਆ, ਜਾਂ ਇੱਕ ਗੱਲ ਹੋਰ ਮਨ
ਜਾਂ ਮਾਫੀ ਮਾਫ ਕਰਨਾ ਤੇ ਮਾਫੀ ਮੰਗਣਾ ਇੱਕੋ ਹੀ ਚੀਜ਼ ਹੈ।
ਇੱਕੋ ਗੱਲ।
ਜੇ ਗਲਤੀ ਕਰ ਚੁੱਕੇ ਨਾ, ਮਾਫੀ ਮੰਗ ਕੇ ਦੇਖ ਲਓ।
ਮਾਫੀ ਮੰਗ ਕੇ ਦੇਖ ਲਓ। ਬਿਲਕੁਲ, ਇੱਕ ਗੱਲ ਹੋਰ ਇਸੇ ਗੱਲ ਨਾਲ ਹੀ ਜਿਹੜੀ ਆਪਾਂ ਸਾਂਝੀ ਕਰਾਂਗੇ, ਕਈ ਵਾਰੀ ਕੀ ਹੁੰਦਾ ਕਿ ਸਭ ਤੋਂ ਵੱਡਾ ਤੁਹਾਡਾ ਵਿਸ਼ਵਾਸ ਉਸ ਸਮੇਂ ਉੱਠਦਾ ਜਦੋਂ ਤੁਸੀਂ ਕਿਸੇ ਬੰਦੇ ਤੇ ਬਹੁਤ ਵੱਡਾ ਬਲੀਵ ਕੀਤਾ ਹੋਵੇ, ਵਿਸ਼ਵਾਸ ਕੀਤਾ ਹੋਵੇ, ਰੱਬ ਮੰਨਿਆ ਹੋਵੇ। ਜੇਕਰ ਤੁਹਾਡੇ ਨਾਲ ਉਹ ਕਦੇ ਦਗਾ ਕਰ ਜੇ ਤਾਂ ਉਹ ਬਹੁਤ ਜ਼ਿਆਦਾ ਦਿਲ ਨੂੰ ਜਿਹੜੀ ਠੇਸ ਪਹੁੰਚਦੀ ਹੈ। ਸੋ ਅਜਿਹੇ ਦੋਸਤਾਂ ਮਿੱਤਰਾਂ ਨੂੰ, ਯਾਰਾਂ ਦੋਸਤਾਂ ਨੂੰ, ਇਹ ਜ਼ਰੂਰੀ ਨਹੀਂ ਕੋਈ ਯਾਰ ਮਿੱਤਰ ਹੀ ਹੋ ਸਕਦਾ, ਕੋਈ ਰਿਸ਼ਤੇਦਾਰ ਵੀ ਹੋਵੇ ਜਿਹਦੇ ਤੇ ਆਪਾਂ ਬਹੁਤ ਜ਼ਿਆਦਾ ਬਲੀਵ ਕਰਦੇ ਹੋਏ ਤੇ ਉਹ ਜਾਣੇ ਅਣਜਾਣੇ ਚ ਕਿਤੇ ਨਾ ਕਿਤੇ ਤੁਹਾਡੇ ਨਾਲ ਉਹ ਖਫਾ ਕਰ ਜਾਵੇ, ਤਾਂ ਫਿਰ ਉਸ ਤੋਂ ਵੱਡਾ ਕੋਈ ਦੁੱਖ ਨਹੀਂ ਹੁੰਦਾ। ਸੋ ਅਜਿਹੇ ਦੋਸਤਾਂ ਮਿੱਤਰਾਂ, ਯਾਰਾਂ ਦੋਸਤਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਾਈ ਉਹ ਸਮਾਂ ਭੁਲਾ ਕੇ ਤੁਸੀਂ ਨਵੇਂ ਸਾਲ ਦੀ ਸ਼ੁਰੂਆਤ ਕਰੋ ਔਰ ਨਵੇਂ ਸਾਲ ਦੀ ਸ਼ੁਰੂਆਤ ਕਰੋ।
Leave it ਕਰ ਦਿਓ, ਬਸ।
ਨਵਾਂ ਸਾਲ, ਨਵਾਂ ਜੋਸ਼, ਨਵੀਂ ਸੋਚ, ਦੋ ਹਜ਼ਾਰ ਛੱਬੀ ਉਹ ਸਾਲ ਜਿੱਥੇ ਤੁਹਾਡੇ ਸੁਪਨੇ ਵੱਡੇ, ਹੌਸਲਾ ਹੋਰ ਵੀ ਵੱਡਾ, ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਲਈ ਇਹ ਨਿਊ ਇਅਰ ਜਿਹੜਾ ਮੂਵਮੈਂਟ ਲੈ ਕੇ ਆ ਰਿਹਾ ਹੈਗਾ।
ਨਵੇਂ ਸਾਲ ਤੇ ਅਸੀਂ ਹੋਰ ਵੀ ਕਰਦੇ ਹਾਂ ਇੱਕ, ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਕਿ ਡੇਲੀ ਜਾਂ ਇੱਕ ਦਿਨ ਛੱਡ ਕੇ ਸ਼ੋਅ ਪੱਕਾ ਲਿਆ ਕਰਾਂਗੇ ਕਿਸੇ ਨਾ ਕਿਸੇ ਗੱਲਬਾਤ ਤੇ, ਕਿਉਂਕਿ ਮੈਂ ਵੀ ਪਿਛਲੇ ਇੱਕ ਸਾਲ ਤੋਂ ਹੈ ਨਹੀਂ ਹੈ, ਆਪਣੇ ਕੰਮਾਂ ਕਾਰਾਂ ਮਸਰੂਫ ਸੀਗਾ, ਤੁਸੀਂ ਵੀ ਮਸਰੂਫ ਸੀ।
ਬਿਲਕੁਲ ਜੀ।
ਹੁਣ ਆਪਾਂ ਕੋਸ਼ਿਸ਼ ਕਰਾਂਗੇ ਕਿ ਡੇਲੀ ਤਿੰਨ ਚੀਜ਼ਾਂ ਤੇ ਗੱਲ ਕੀਤੀ ਜਾਵੇ।
ਹੂੰ ਇਹਦੇ ਨਾਲ ਨਾਲ ਅਸੀਂ ਮਨਪ੍ਰੀਤ ਜੀ, ਆਪਾਂ ਜਾਂਦੇ ਜਾਂਦੇ ਸਾਰੇ ਹੀ ਸਾਡੇ ਜਿੰਨੇ ਵੀ ਸਰੋਤੇ ਸਾਡੇ ਨਾਲ, ਦਰਸ਼ਕ, ਸਾਡੇ ਭੈਣ ਭਰਾ, ਸਾਡੀਆਂ ਮਾਵਾਂ, ਸਾਡੇ ਬਜ਼ੁਰਗ, ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਨੇ, ਚਾਹੇ ਉਹ ਵਿਦੇਸ਼ ਦੀ ਧਰਤੀ ਤੇ, ਚਾਹੇ ਉਹ ਆਪਣੇ ਦੇਸ਼ ਦੀ ਧਰਤੀ ਤੇ ਬੈਠੇ ਨੇ, ਸਾਰਿਆਂ ਨੂੰ ਹੀ ਦੋ ਹਜ਼ਾਰ ਪੱਚੀ ਜੋ ਬੀਤ ਚੁੱਕਿਆ ਉਹਦੇ ਲਈ ਅਲਵਿਦਾ ਕਹਿ ਦਈਏ ਤੇ ਜੋ ਦੋ ਹਜ਼ਾਰ ਛੱਬੀ ਆ ਰਿਹਾ ਵਾ ਉਹਦੇ ਲਈ ਆਪਾਂ ਦੋ ਹਜ਼ਾਰ ਛੱਬੀ ਨੂੰ ਜੀ ਆਈ welcome ਕਹਿ ਦਈਏ। ਤੇ ਸਾਰਿਆਂ ਲਈ ਆਪਾਂ ਪਰਮਾਤਮਾ ਅੱਗੇ ਕਾਮਨਾ ਕਰਦੇ ਹਾਂ ਕਿ ਜਿੰਨੇ ਵੀ ਦਰਸ਼ਕ ਆਪਣੀ ਇਹ ਵੀਡੀਓ ਦੇਖ ਰਹੇ ਆ, ਸਾਰਿਆਂ ਲਈ ਪਰਮਾਤਮਾ ਇਹ ਨਵਾਂ ਸਾਲ ਖੁਸ਼ੀਆਂ ਖੇੜੇ ਤੇ ਘਰਾਂ ਦੇ ਵਿੱਚ ਤੰਦਰੁਸਤੀ, ਨਾਮ ਬੰਦਗੀ ਕਿਸੇ ਵੀ ਧਰਮ ਦੇ ਵਿੱਚ ਹੋਣ, ਉਹ ਲੈ ਕੇ ਆਵੇ, ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ। ਸੋ ਮਨਪ੍ਰੀਤ ਜੀ, ਬਹੁਤ ਬਹੁਤ ਧੰਨਵਾਦ। ਆਪਾਂ ਕੱਲ ਨੂੰ ਨਵੇਂ ਸਾਲ ਤੇ ਵੀ ਫਿਰ ਇੱਕ ਵਾਰ ਨਵੀਆਂ ਮੁਬਾਰਕਾਂ ਲੈ ਕੇ ਪਹੁੰਚਾਂਗੇ। ਅੱਜ ਦੇ ਸਾਲ ਲਈ ਅਸੀਂ ਜੇਕਰ ਸਾਡੇ ਕੋਲੋਂ ਕਿਸੇ ਦੀ ਸ਼ਾਨ ਦੇ ਖਿਲਾਫ ਦੋ ਹਜ਼ਾਰ ਪੱਚੀ ਦੇ ਵਿੱਚ ਕਿਹਾ ਗਿਆ ਹੋਵੇ ਤਾਂ ਹੱਥ ਜੋੜ ਕੇ ਮਾਫੀ ਚਾਹੁੰਦੇ ਆ। ਪਰਮਾਤਮਾ ਕਰੇ ਕਿ ਅਗਲੇ ਸਾਲ ਜਿਹੜਾ ਨਵਾਂ ਦੋ ਹਜ਼ਾਰ ਛੱਬੀ ਚੱਲ ਰਿਹਾ ਹੈਗਾ, ਇਹਦੇ ਵਿੱਚ ਅਸੀਂ ਤੁਹਾਡੇ ਜਿਹੜੇ ਦਿਲਾਂ ਦੇ ਹੋਰ ਨੇੜੇ ਹੋਈਏ ਤੇ ਤੁਹਾਡੇ ਅੱਗੇ ਚੰਗੀਆਂ ਚੰਗੀਆਂ ਵਿਚਾਰਾਂ, ਸੋਚਾਂ, ਚੰਗੇ ਚੰਗੇ ਜਿਹੜੇ ਇੱਥੇ ਲੋਕਾਂ ਨੂੰ ਮਿਲਾਈਏ ਜਿਨ੍ਹਾਂ ਤੋਂ ਕੋਈ ਸਿੱਖਿਆ ਮਿਲ ਸਕੇ। ਸੋ ਬਹੁਤ ਬਹੁਤ ਧੰਨਵਾਦ ਇੱਕ ਵਾਰ ਫੇਰ ਨਵੇਂ ਸਾਲ, ਆਉਣ ਵਾਲੇ ਸਾਲ ਦੋ ਹਜ਼ਾਰ ਛੱਬੀ ਜੋ ਚੱਲ ਰਿਹਾ ਹੈਗਾ, ਉਹਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਧੰਨਵਾਦ।
ਧੰਨਵਾਦ।